ਇਸ ਤਿਰੰਗੇ ਨੂੰ ਸਾੜ ਕੇ ਤਬਾਹ ਕਰੀਏ ਅਤੇ ਕੇਸਰੀ ਨਿਸ਼ਾਨ ਚੜਾਈਏ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ।
ਨਮਸਕਾਰ ਦਰਸ਼ਕੋ, ਮੈਂ ਕਿਰਨ ਵਸ਼ਿਸ਼ਟ ਲੈ ਕੇ ਹਾਜ਼ਰ ਹਾਂ ਕਰੰਟ ਇਸ਼ੂ ਤੇ। ਕਰੰਟ ਇਸ਼ੂ ਵਿੱਚ ਅੱਜ ਗੱਲ ਕਰਦੇ ਹਾਂ ਛੱਬੀ ਜਨਵਰੀ, ਯਾਨੀ ਕਿ ਸਾਡੇ ਦੇਸ਼ ਦਾ ਗਣਤੰਤਰ ਦਿਵਸ। ਸਾਡੇ ਦੇਸ਼ ਵਿੱਚ ਜਿੱਥੇ ਧੂਮ-ਧਾਮ ਨਾਲ ਝੰਡਾ ਲਹਿਰਾਇਆ ਜਾ ਰਿਹਾ ਸੀਗਾ ਤੇ ਝੰਡੇ ਦੇ ਅੱਗੇ ਸਾਰੇ ਲੋਕ ਖੜੇ ਹੋ ਕੇ ਨਤਮਸਤਕ ਹੋ ਰਹੇ ਸੀ ਤੇ ਵੱਡੇ ਤੋਂ ਵੱਡਾ ਲੀਡਰ ਸਲੂਟ ਕਰ ਰਿਹਾ ਸੀਗਾ। ਉਸੇ ਸਮੇਂ ਕੁਝ ਵੀਡੀਓਜ਼ ਐਸੀਆਂ ਸਾਹਮਣੇ ਆਏ ਜਿਨ੍ਹਾਂ ਨੂੰ ਦੇਖਣ ਤੋਂ ਬਾਅਦ ਹਰੇਕ ਦੇਸ਼ ਭਗਤ ਦੇ, ਜਿਸ ਦੇ ਦਿਲ ਦੇ ਵਿੱਚ ਦੇਸ਼ ਭਗਤੀ ਦਾ ਜਜ਼ਬਾ ਹੋਏਗਾ, ਉਸ ਦੇ ਰੋਂਗਟੇ ਖੜੇ ਹੋ ਜਾਣਗੇ। ਜੀ ਹਾਂ, ਸਾਡੇ ਦੇਸ਼ ਦੇ ਤਿਰੰਗੇ ਨੂੰ ਬੇਅਦਬ ਕੀਤਾ ਜਾ ਰਿਹਾ ਸੀ, ਯਾਨੀ ਕਿ ਉਸ ਦੀ ਬੇਅਦਬੀ ਇਸ ਹੱਦ ਤੱਕ ਕੀਤੀ ਜਾ ਰਹੀ ਸੀ ਕਿ ਜਿਹੜੇ ਤਸਵੀਰਾਂ ਦੇਖੀਆਂ, ਉਹਨਾਂ ਤਸਵੀਰਾਂ ਨੂੰ ਦਿਖਾ ਕੇ ਅਸੀਂ ਲਫ਼ਜ਼ ਵੀ ਬਿਆਨ ਨਹੀਂ ਕਰ ਸਕਦੇ ਹੈਗੇ। ਜਿਹੜੇ ਲੋਕ ਇਸ ਤਿਰੰਗੇ ਦੀ ਬੇਅਦਬੀ ਕਰ ਰਹੇ ਸਨ, ਉਹ ਹਾਲਾਂਕਿ ਹੋ ਸਕਦਾ ਕਿ ਇੰਡੀਆ ਦੇ ਵਿੱਚ ਨਾ ਹੋਣ, ਜਿਵੇਂ ਦੀ ਲੋਕੇਸ਼ਨ ਦਿਖਾਈ ਦੇ ਰਹੀ ਹੈ, ਪਰੰਤੂ ਉਹ ਲੋਕ ਖੁਦ ਇੰਡੀਅਨ ਹੀ ਜਾਪਦੇ ਸਨ ਤੇ ਖਾਲਿਸਤਾਨ ਦੇ ਨਾਮ ਦੇ ਉੱਪਰ ਤਿਰੰਗੇ ਦੀ ਬੇਅਦਬੀ ਕਰਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੱਤੇ। ਉਸ ਤੋਂ ਬਾਅਦ ਜੋ ਕੁਝ ਹੋਇਆ ਉਹ ਵੀ ਤੁਹਾਨੂੰ ਦਿਖਾਵਾਂਗੇ, ਲੇਕਿਨ ਸਭ ਤੋਂ ਪਹਿਲਾਂ ਉਹ ਤਸਵੀਰਾਂ ਦੇਖਣੀਆਂ ਜ਼ਰੂਰੀ ਨੇ ਜੋ ਕਿ ਬੇਹੱਦ ਹੀ ਦੁਖਦਾਈ ਨੇ, ਜੋ ਲੋਕ ਭਾਰਤ ਦੇ ਨਾਲ ਪ੍ਰੇਮ ਕਰਦੇ ਨੇ ਉਹਨਾਂ ਲਈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਸ ਭਾਰਤੀ ਤਿਰੰਗੇ ਨੇ ਸਾਡਾ ਅਕਾਲ ਤਖਤ ਸਾਹਿਬ ਨੂੰ ਢਾਹ ਢੇਰੀ ਕੀਤਾ ਅਤੇ ਮਾਵਾਂ ਭੈਣਾਂ ਦੀਆਂ ਇੱਜ਼ਤਾਂ ਲੁੱਟੀਆਂ, ਸਿੰਘ ਸਿੰਘਣੀਆਂ ਸ਼ਹੀਦ ਕੀਤੇ। ਆਓ ਖਾਲਸਾ ਜੀ, ਇਸ ਤਿਰੰਗੇ ਨੂੰ ਸਾੜ ਕੇ ਤਬਾਹ ਕਰੀਏ ਅਤੇ ਕੇਸਰੀ ਨਿਸ਼ਾਨ ਚੜਾਈਏ। ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ, ਖਾਲਿਸਤਾਨ ਜਿੰਦਾਬਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਬਹੁਤ ਦੁੱਖ ਨਾਲ ਕਹਿਣਾ ਪੈਂਦਾ ਕਿ ਜੋ ਤਸਵੀਰਾਂ ਤੁਸੀਂ ਦੇਖੀਆਂ ਨੇ, ਉਹ ਤਸਵੀਰਾਂ ਦੇਖਣ ਤੋਂ ਬਾਅਦ ਹਿੰਦੂ ਜਥੇਬੰਦੀਆਂ ਨਹੀਂ, ਸਾਰੇ ਹੀ ਜੋ ਦੇਸ਼ ਦੇ ਨਾਲ ਪ੍ਰੇਮ ਕਰਦੇ ਨੇ, ਭਾਰਤ ਦੇ ਨਾਲ ਪ੍ਰੇਮ ਕਰਦੇ ਨੇ, ਉਹਨਾਂ ਸਭ ਦੇ ਲੋਕਾਂ ਦੇ ਵਿੱਚ ਕਿਤੇ ਨਾ ਕਿਤੇ ਰੋਸ ਦੀ ਲਹਿਰ ਜ਼ਰੂਰ ਆਏਗੀ। ਤੇ ਇਸ ਰੋਸ ਨੂੰ ਪ੍ਰਗਟ ਕਰਨ ਦਾ ਹਰੇਕ ਦਾ ਆਪਣਾ ਤਰੀਕਾ ਹੁੰਦਾ। ਕੋਈ ਆਪਣੇ ਘਰਾਂ ਵਿੱਚ ਬੈਠ ਕੇ ਚਿੰਤਨ ਕਰਦਾ, ਕੋਈ ਆਪਣੇ ਲੀਡਰਾਂ ਤੱਕ ਜਾ ਕੇ ਚਿੰਤਨ ਕਰਦਾ। ਲੇਕਿਨ ਕੁਝ ਹਿੰਦੂ ਜਥੇਬੰਦੀਆਂ ਨੇ ਲੁਧਿਆਣਾ ਦੇ ਇੱਕ ਚੌਂਕ ਦੇ ਵਿੱਚ ਇਕੱਤਰਿਤ ਹੋ ਕੇ ਖਾਲਿਸਤਾਨ ਜਥੇਬੰਦੀਆਂ ਦੇ ਜਿਹੜੇ ਵੀਹ ਵੀਹ ਰੈਫਰੈਂਡਮ ਦੇ ਪੁਤਲੇ ਨੇ, ਉਹ ਬਣਾ ਕੇ ਫੂਕੇ ਤੇ ਸਾਫ਼ ਤੌਰ ਤੇ ਰੋਸ ਜਤਾਇਆ ਕਿ ਖਾਲਿਸਤਾਨ ਬਣ ਨਹੀਂ ਸਕਦਾ, ਅਗਰ ਇਹੋ ਜਿਹੀ ਗੱਲ ਹੋਏਗੀ ਤਾਂ ਅਸੀਂ ਆਪਣਾ ਸਿਰ ਵਢਾ ਦੇਵਾਂਗੇ, ਲੇਕਿਨ ਆਪਣੇ ਪੰਜਾਬ ਵਿੱਚ, ਆਪਣੇ ਭਾਰਤ ਵਿੱਚ ਅਜਿਹੀ ਕੋਈ ਗਤੀਵਿਧੀ ਨਹੀਂ ਹੋਣ ਦੇਵਾਂਗੇ ਤੇ ਖਾਲਿਸਤਾਨ ਦੇ ਨਾਰੇ ਤੱਕ ਨਹੀਂ ਲੱਗਣ ਦੇਵਾਂਗੇ। ਇਹ ਸਾਰਾ ਕੁਝ ਕਿਹਾ ਹਿੰਦੂ ਜਥੇਬੰਦੀਆਂ ਨੇ, ਤੁਸੀਂ ਵੀ ਸੁਣੋ।
ਇਹ ਜਿਹੜੀ ਕੁਝ ਬਾਹਰ ਬੈਠੀਆਂ ਕੱਟੜਵਾਦ ਏਜੰਸੀਆਂ, ਮਤਲਬ ਕੱਟੜਵਾਦੀ ਜਿਹੜੇ ਸੰਗਠਨ ਹੈਗੇ ਆ, ਜਿਹੜੀ ਇਹਨਾਂ ਨੇ ਏਜੰਸੀਆਂ ਬਣਾਈਆਂ ਹੋਈਆਂ ਕੱਟੜਵਾਦ, ਪੰਨੂ ਵਰਗੇ ਤੇ ਪੰਮਾ ਵਰਗੇ ਅੱਤਵਾਦੀ, ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੇ ਨੱਥ ਪਾਣੀ ਚਾਹੀਦੀ ਹੈ। ਇਹ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਆ। ਖਾਲਿਸਤਾਨ ਕੀ ਹੈ? ਕੁਝ ਵੀ ਨਹੀਂ ਹੈ। ਚਾਰ ਬੰਦੇ ਗਿਣਤੀ ਦੇ ਲੈ ਕੇ ਜਿਹੜੇ ਦੇਸ਼ ਦੇ ਵਿਰੋਧ ਵਿਰੋਧੀ ਨਾਰੇ ਲਗਵਾ ਰਹੇ ਆ। ਭਾਰਤ ਸਰਕਾਰ ਨੂੰ ਚਾਹੀਦਾ ਕਿ ਇਹਨਾਂ ਦੇ ਉੱਪਰ ਨਕੇਲ ਪਾਈ ਜਾਵੇ, ਇਹਨਾਂ ਦਾ ਵਿਰੋਧ ਕੀਤਾ ਜਾਵੇ। ਅਸੀਂ ਅੱਜ ਲੁਧਿਆਣਾ ਦੇ ਵਿੱਚ ਚੀਮਾ ਚੌਂਕ 'ਚ ਵੀਹ ਵੀਹ ਰੈਫਰੈਂਡਮ ਦਾ ਖਾਲਿਸਤਾਨ ਦਾ ਪੁਤਲਾ ਫੂਕਿਆ। ਅਸੀਂ ਆਪਣੇ ਜਿੰਦੇ ਜੀ ਇਹ ਕੰਮ ਕਦੀ ਨਹੀਂ ਹੋਣ ਦੇਵਾਂਗੇ ਕਿ ਸਾਡੀ ਧਰਤੀ ਦੇ ਵਿੱਚ, ਸਾਡੇ ਪੰਜਾਬ ਦੇ ਵਿੱਚ, ਸਾਡੇ ਵਿੱਚ ਇੰਨੇ ਸਾਡੇ ਸੈਨਿਕਾਂ ਦੀ ਕੁਰਬਾਨੀਆਂ, ਇੰਨੀ ਪੰਜਾਬ ਪੁਲਿਸ ਦੀ ਕੁਰਬਾਨੀਆਂ ਹੋਈਆਂ, ਅਸੀਂ ਇਹ ਕਦੀ ਬਰਦਾਸ਼ਤ ਨਹੀਂ ਕਰਾਂਗੇ ਕਿ ਕੋਈ ਸਾਡੀ ਧਰਤੀ ਤੇ ਆ ਕੇ ਖਾਲਿਸਤਾਨ ਜਿੰਦਾਬਾਦ ਦਾ ਨਾਰੇ ਲਗਾਵੇ। ਅਗਰ ਉਹਨਾਂ 'ਚ ਦਮ ਹੈਗਾ ਤੇ ਉਹ ਇੱਥੇ ਆਣ ਹਿੰਦੁਸਤਾਨ 'ਚ, ਅਸੀਂ ਦੇਖ ਲਾਂਗੇ। ਅਸੀਂ ਸ਼ਿਵ ਸੈਨਿਕ ਆਪਣੀ ਜਾਨ ਦੇਣ ਨੂੰ ਹਮੇਸ਼ਾ ਤਿਆਰ ਬੈਠੇ ਹਾਂ, ਨਾ ਕਦੇ ਅਸੀਂ ਡਰੇ ਹਾਂ। ਅਸੀਂ ਇਹਦਾ ਡਟ ਕੇ ਵਿਰੋਧ ਕਰਦੇ ਹਾਂ ਖਾਲਿਸਤਾਨ ਦਾ, ਔਰ ਸਰਕਾਰ ਨੂੰ ਅਸੀਂ ਮੰਗ ਕਰਦੇ ਹਾਂ ਕਿ ਜਿਹੜੇ ਉਹ ਪੰਨੂ ਵਰਗੇ, ਜਿਹੜੇ ਪੰਮਾ ਵਰਗੇ ਅੱਤਵਾਦੀ, ਉਹਨਾਂ ਨੂੰ ਜਲਦੀ ਤੋਂ ਜਲਦੀ ਭਾਰਤ ਲਾਇਆ ਜਾਵੇ, ਇਹਨਾਂ ਨੂੰ ਫਾਂਸੀ ਦਿੱਤੀ ਜਾਵੇ।
ਤੁਹਾਨੂੰ ਲੱਗਦਾ ਕਿ ਦੇਸ਼ ਦਾ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਬਿਲਕੁਲ ਜੀ ਬਿਲਕੁਲ, ਦੇਸ਼ ਦਾ ਦਿਨ ਬ ਦਿਨ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰਾਂ ਵੀ ਬਿਲਕੁਲ ਨਾਕਾਮ ਨੇ ਇਸ ਚੀਜ਼ ਨੂੰ, ਕੋਈ ਕੁਛ ਨਹੀਂ ਹੋ ਰਿਹਾ। ਪਿੱਛੇ ਬੜੇ ਅੱਠ ਨੌ ਹਿੰਦੂਵਾਦੀ ਨੇਤਾ ਮਾਰੇ ਗਏ ਨੇ ਤੇ ਹੁਣ ਵੀ ਜਿਹੜੇ ਬਾਹਰ ਬੈਠੇ ਸ਼ੜਯੰਤਰ ਰਚ ਰਹੇ ਨੇ ਵੀਹ ਵੀਹ ਦਾ, ਕੁਛ ਨਹੀਂ ਹੋਣਾ ਵੀਹ ਵੀਹ 'ਚ। ਮੈਂ ਸਰਕਾਰ ਨੂੰ ਅਪੀਲ ਕਰਦਾ ਕਿ ਇਹਨਾਂ ਤੇ ਨੱਥ ਪਾਈ ਜਾਵੇ।
ਮੈਂ ਮੇਰੇ ਬਾਪੂ ਬੋਲਾਂਗਾ ਨਾ।
ਟਵੰਟੀ ਲੈ ਕੇ ਜਿਹੜਾ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ, ਕੀ ਤੁਹਾਨੂੰ ਲੱਗਦਾ ਦੇਸ਼ ਦਾ
ਮੈਂ ਰਾਹੁਲ ਦੁਆ, ਰਾਸ਼ਟਰੀ ਜਨਰਲ ਸੈਕਟਰੀ, ਸ਼ਿਵ ਸੈਨਾ ਹਿੰਦ। ਜਿਹੜਾ ਅੱਤਵਾਦੀ ਮਾਹੌਲ ਖਰਾਬ ਕਰੇ ਦੇਸ਼ ਦਾ, ਮੈਂ ਇਹਦਾ ਡਟ ਕੇ ਵਿਰੋਧ ਕਰਦਾ ਵਾਂ। ਸ਼ਿਵ ਸੈਨਾ ਹਿੰਦ ਕਦੀ ਵੀ ਨਹੀਂ ਚਾਹੇਗੀ, ਉਹ ਕਦੀ ਬਣਨ ਨਹੀਂ ਦੇਗੀ ਖਾਲਿਸਤਾਨ। ਇਹ ਜੇ ਵੀਹ ਵੀਹ ਦਾ ਅਸੀਂ ਅੱਜ ਪੁਤਲਾ ਫੂਕਿਆ ਹੋਇਆ, ਇਹ ਇੰਗਲੈਂਡ 'ਚ, ਅਮਰੀਕਾ ਬਹਿ ਕੇ ਆਪਣੀ ਪਲੈਨਿੰਗਾਂ ਕਰਦੇ ਪਏ ਨੇ ਕਿ ਅਸੀਂ ਹਿੰਦੁਸਤਾਨ ਦਾ ਮਾਹੌਲ ਖਰਾਬ ਕਰਾਂਗੇ, ਉੱਥੇ ਵੀਹ ਵੀਹ ਰੈਫਰੈਂਡਮ ਲਿਆਵਾਂਗੇ ਔਰ ਖਾਲਿਸਤਾਨ ਬਣਾਵਾਂਗੇ। ਇਹ ਭੁੱਲ ਜਾਣ, ਸ਼ਿਵ ਸੈਨਾ ਹਿੰਦ ਦਾ ਇਹਦਾ ਡਟ ਕੇ ਵਿਰੋਧ ਕਰਦੀ ਹੈ, ਉਹ ਕਰਦੀ ਰਹੇਗੀ। ਸ਼ਿਵ ਸੈਨਾ ਹਿੰਦ ਬੈਠੀ ਹੈ, ਅਬ ਜਾਨ ਦੇ ਅਬ ਜਦ ਤੱਕ ਜਾਨ ਹੈ ਖਾਲਿਸਤਾਨ ਨਹੀਂ ਬਣਨ ਦੇਗੀ, ਜੋ ਮਰਜ਼ੀ ਹੋ ਜਾਵੇ। ਅਸੀਂ ਡਟ ਕੇ ਵਿਰੋਧ ਕਰਦੇ ਹਾਂ ਔਰ ਮੋਦੀ ਸਰਕਾਰ ਨੂੰ ਕਹਿੰਦੇ ਹਾਂ ਕਿ ਇਹਨਾਂ ਦੇ ਨੱਥ ਪਾਈ ਜਾਵੇ। ਇਹਨਾਂ ਨੂੰ ਇੱਥੇ ਜੇ ਇੱਥੇ ਇਹਨਾਂ ਕੋਲ ਜਲਾਦ ਨਹੀਂ ਹੈਗੇ, ਲਿਆਓ, ਅਸੀਂ ਜਲਾਦ ਬਣਾਉਣ ਤਿਆਰ ਬੈਠੇ ਹਾਂ। ਅਸੀਂ ਇਹਨਾਂ ਫਾਂਸੀ ਲਟਕਾਵਾਂਗੇ ਜਿਹੜੇ ਬਾਹਰ ਬੈਠੇ ਤੇ ਇੱਥੇ ਦੇਸ਼ ਦਾ ਮਾਹੌਲ ਖਰਾਬ ਕਰ ਰਹੇ ਨੇ, ਜਿਹੜੇ ਹਿੰਦੁਸਤਾਨ ਦਾ ਮਾਹੌਲ ਖਰਾਬ ਕਰ ਰਹੇ ਨੇ। ਅਸੀਂ ਡਟ ਕੇ ਦਾ ਵਿਰੋਧ ਕਰਦੇ ਸ਼ਿਵ ਸੈਨਾ ਹਿੰਦ ਦਾ।
ਤੁਹਾਨੂੰ ਲੱਗਦਾ ਕਿ ਅ, ਪੰਜਾਬ ਦੇ ਵਿੱਚ ਪਹਿਲਾਂ ਵੀ ਅੱਤਵਾਦ ਰਿਹਾ, ਉਹਨੂੰ ਖਤਮ ਕਰਨ ਦੇ ਵਿੱਚ ਸਰਕਾਰਾਂ ਨੇ ਅਹਿਮ ਭੂਮਿਕਾ ਨਿਭਾਈ ਹੈ, ਪਰ ਹੁਣ ਫੇਰ ਅ,
ਬਿਲਕੁਲ ਜੀ, ਪਹਿਲਾਂ ਪੰਜਾਬ ਦਾ ਮਾਹੌਲ ਨਾ ਇੰਨਾ ਖਰਾਬ ਰਿਹਾ, ਜਿਹਦੇ ਵਿੱਚ ਸਰਦਾਰ ਬੇਅੰਤ ਸਿੰਘ ਜੀ ਨੇ ਕੁਰਬਾਨੀ ਦਿੱਤੀ, ਕੇਪੀਐਸ ਗਿੱਲ ਜੀ ਨੇ ਇੰਨੇ ਇੰਨਾ ਜ਼ੋਰ ਲਗਾਇਆ, ਇੰਨੇ ਸ਼ਹੀਦ ਹੋਏ ਸਾਡੇ ਪੁਲਿਸ ਮੁਲਾਜ਼ਮ, ਇੰਨੇ ਸ਼ਹੀਦ ਹੋਏ, ਇੰਨੇ ਹਿੰਦੂ ਪੈਂਤੀ ਹਜ਼ਾਰ ਸਾਡੇ ਹਿੰਦੂ ਮਾਰਿਆ ਗਿਆ, ਜਿਹਦੀ ਕਿਤੇ ਪੁੱਛ ਗਿੱਛ ਨਹੀਂ ਕੀਤੀ। ਔਰ ਅੱਜ ਅੱਛਾ ਮਾਹੌਲ ਹੈ ਹਿੰਦੁਸਤਾਨ ਦਾ, ਪੰਜਾਬ ਦਾ ਮਾਹੌਲ ਅੱਛਾ ਹੋਇਆ ਔਰ ਇਹ ਉਗਰਵਾਦੀ ਚਾਹੁੰਦੇ ਨੇ ਕਿ ਅਸੀਂ ਇਹਦਾ ਖਾਲਿਸਤਾਨ ਬਣ ਜਾਏਗਾ, ਇਹ ਕਦੇ ਨਹੀਂ ਬਣ ਸਕਦਾ। ਧੰਨਵਾਦ।
ਸੋ ਤੁਸੀਂ ਦੋਨੋਂ ਤਸਵੀਰਾਂ ਦੇਖਿਆ, ਇੱਕ ਤਸਵੀਰ ਦੇ ਵਿੱਚ ਸਾਫ਼ ਤੌਰ ਦੇ ਉੱਪਰ ਇੰਡੀਆ ਦੇ ਤਿਰੰਗੇ ਝੰਡੇ ਦੇ ਨਾਲ, ਯਾਨੀ ਕਿ ਭਾਰਤ ਦਾ ਜਿਹੜਾ ਕੌਮਾਂਤਰੀ ਝੰਡਾ, ਉਸ ਦੇ ਨਾਲ ਬੇਅਦਬੀ ਕੀਤੀ ਜਾਂਦੀ ਹੈ, ਉਸ ਨੂੰ ਅੱਗ ਨਾਲ ਸਾੜਿਆ ਜਾਂਦਾ, ਗੱਡੀਆਂ ਉੱਪਰ ਦੀ ਚਲਾਈ ਜਾਂਦੀਆਂ ਨੇ, ਜਾਨਵਰਾਂ ਦੇ ਨਾਲ ਉਹਨੂੰ ਪੈਰਾਂ ਵਿੱਚ ਰੋਲਿਆ ਜਾਂਦਾ। ਇਹ ਸਾਰਾ ਕੁਝ ਦੇਖਣ ਤੋਂ ਬਾਅਦ ਮੇਰੇ ਖਿਆਲ ਦੇ ਨਾਲ ਜੋ ਦੇਸ਼ ਭਗਤ ਨੇ, ਜੋ ਭਾਰਤ ਨਾਲ ਪਿਆਰ ਕਰਦੇ ਨੇ, ਉਹਨਾਂ ਦੇ ਦਿਲ ਜ਼ਰੂਰ ਦੁਖੀ ਹੋਏ ਹੋਣਗੇ। ਦੁਖੀ ਦਿਲ ਤੋਂ ਤੁਸੀਂ ਸਾਰੇ ਕੀ ਕਹਿੰਦੇ ਹੋ, ਇਹਦੇ ਬਾਰੇ ਵੀ ਰਾਏ ਦੇਣਾ। ਤੇ ਲੇਕਿਨ ਜੋ ਰੋਸ ਪ੍ਰਗਟ ਕੀਤਾ ਹਿੰਦੂ ਜਥੇਬੰਦੀਆਂ ਨੇ, ਉਹ ਵੀ ਤੁਸੀਂ ਦੇਖਿਆ, ਇਸ ਨੂੰ ਤੁਸੀਂ ਕਿੰਨਾ ਸਹੀ ਠਹਿਰਾਉਂਦੇ ਹੋ, ਇਹਦੇ ਬਾਰੇ ਵੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਣਾ। ਤੇ ਇਸੇ ਤਰ੍ਹਾਂ ਵੇਖਦੇ ਰਹੋ Aone ਪੰਜਾਬੀ, ਨਿਡਰ, ਨਿਰਪੱਖ ਤੇ ਨਵੀਂ ਸੋਚ।